ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ ਤੇ ਆਹ ਟਿੱਪਰ ਆਇਆ ਇੱਕਦਮ, ਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਠੀਕ ਹੈ।
ਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ 'ਚ ਸ- ਮਤਲਬ ਥੋੜ੍ਹੀ ਟੇਢੀ ਕਰਤੀ, ਪਰ ਸਾਈਕਲ ਵਾਲਾ ਉਹਨੂੰ ਤਾਂ ਬਚ ਗਿਆ ਬੰਦਾ।
ਮਤਲਬ ਕਿ ਜਿਵੇਂ ਜ਼ਿਆਦਾ ਫਸਿਆ ਹੋਇਆ ਸੀ?
ਹਾਂ, ਵਿੱਚ ਆ ਕੇ ਫਸ ਗਏ ਸੀਗੇ, ਵਿੱਚ ਰਾੜਾ ਰੂੜਾ ਪਾ ਕੇ ਕੱਢਿਆ।
ਠੀਕ। ਬਾਈ ਜੀ, ਜਿਹੜਾ ਇਹ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਦਾ ਟਾਈਮ ਸੀ ਲਗਭਗ ਇਹ?
ਇਹ ਪੰਦਰਾਂ ਵੀਹ ਮਿੰਟ ਪਹਿਲਾਂ ਹੋਇਆ ਵੀਰ।
ਅੱਛਾ, ਪੰਦਰਾਂ ਵੀਹ ਮਿੰਟ ਪਹਿਲਾਂ ਹੋਇਆ। ਤੇ ਬਾਈ ਜੀ, ਕਿੰਨੀਆਂ ਕੁ ਇਹ 'ਚ ਸਵਾਰੀਆਂ ਨੁਕਸਾਨ ਹੋਈਆਂ ਨੇ?
ਸਵਾਰੀਆਂ ਤਿੰਨ ਚਾਰ ਇੰਜਰਡ ਹੋਈਆਂ ਹੋਣੀਆਂ, ਇੱਕ ਡਰਾਈਵਰ ਹੋ ਗਿਆ।
ਤੇ ਡਰਾਈਵਰ ਦੀ ਹਾਲਤ ਠੀਕ ਹੈ?
ਇੱਥੇ ਤਾਂ ਠੀਕ ਹੀ ਸੀਗਾ, ਅੱਗੇ ਹੁਣ ਪਾ ਕੇ ਲੈ ਗਿਆ ਹਸਪੀਟਲ, ਦੇਖੋ ਕੀ ਬਣਦਾ।
ਮਤਲਬ ਕਿ ਜਿਵੇਂ ਜ਼ਿਆਦਾ ਫਸਿਆ ਹੋਇਆ ਸੀ?
ਹਾਂ, ਵਿੱਚ ਆ ਕੇ ਫਸ ਗਏ ਸੀਗੇ, ਵਿੱਚ ਰਾੜਾ ਰੂੜਾ ਪਾ ਕੇ ਕੱਢਿਆ।
ਠੀਕ ਹੈ।
ਹੂੰ।
ਤੇ ਕਿਵੇਂ ਇਹ ਐਕਸੀਡੈਂਟ ਦਾ ਕਾਰਨ ਬਣਿਆ ਇਹ?
ਇਹ ਬੱਸ ਇੱਧਰੋਂ ਜਾ ਰਹੀ ਸੀ, ਟਿੱਪਰ ਇੱਧਰੋਂ ਜਾ ਰਿਹਾ ਸੀ। ਬੱਸ ਵਾਲੇ ਨੇ ਕੱਟ ਮਾਰਿਆ ਜਦ ਇੱਧਰ ਐਕਟਿਵਾ ਵਾਲਾ ਸੀਗਾ, ਇੱਧਰ ਸਾਈਕਲ ਵਾਲਾ ਥੱਲੇ ਆ ਗਿਆ ਸੀ। ਇਹਦਾ ਧਰੇਕ 'ਚ ਵੱਜਣ ਕਰਕੇ ਬਚ ਗਿਆ ਵਿਚਾਰਾ, ਉਹ ਥੱਲਿਓਂ ਕੱਢਿਆ।
ਠੀਕ ਹੈ।
ਉਹਦਾ ਵੀ ਸਾਈਕਲ ਸੂਕਲ ਟੁੱਟ ਗਿਆ ਵਿਚਾਰੇ ਦਾ ਸਾਰਾ।
ਸਵਾਰੀਆਂ ਦੋ ਕੁ ਜ਼ਖਮੀ ਹੋਈਆਂ?
ਦੋ ਤਿੰਨ ਹੋ ਗਈਆਂ, ਹਾਂ, ਤੇ ਦੋ ਤਿੰਨ ਹੈਗੀਆਂ ਸੀ।
ਠੀਕ।
ਮੇਰਾ ਨਾਮ ਕਰਮਜੀਤ ਕੌਰ।
ਅੱਛਾ ਕਰਮਜੀਤ ਜੀ, ਤੁਸੀਂ ਬੱਸ ਦੇ ਵਿੱਚ ਸੀਗੇ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ?
ਅਮ ਮੈਂ ਆਰਾਮ ਨਾਲ ਬੈਠੀ ਸੀ ਤੇ ਇੱਕਦਮ ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ, ਤੇ ਆਹ ਟਿੱਪਰ ਆਇਆ ਇੱਕਦਮ, ਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਠੀਕ ਹੈ।
ਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ 'ਚ ਸ- ਮਤਲਬ ਥੋੜ੍ਹੀ ਟੇਢੀ ਕਰਤੀ, ਪਰ ਸਾਈਕਲ ਵਾਲਾ ਉਹਨੂੰ ਤਾਂ ਬਚ ਗਿਆ ਬੰਦਾ, ਪਰ ਡਰਾਈਵਰ ਦੇ ਕਾਫੀ ਜ਼ਿਆਦਾ ਮਤਲਬ ਸੱਟ ਲੱਗੀ ਹੈ।
ਹੂੰ। ਤੇ ਬੱਸ 'ਚ ਹੋਰ ਵੀ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ?
ਹਾਂ, ਨਹੀਂ, ਸਵਾਰੀਆਂ ਤਾਂ ਬੱਚਤ ਰਹਿ ਗਈ, ਇੰਨਾ ਨਹੀਂ ਹੋਇਆ ਹੈਗਾ ਵੀ, ਕਿਉਂਕਿ ਮੂਹਰੇ ਫਰੰਟ ਵਾਲਾ ਹੀ ਹਿੱਸਾ ਟੁੱਟਿਆ ਸੀ ਜਿੱਥੇ ਡਰਾਈਵਰ ਬੈਠਾ ਸੀ।
ਠੀਕ ਹੈ।
ਮੇਰਾ ਨਾਮ ਹਰਦੀਪ ਹੈ ਜੀ।
ਪ੍ਰਦੀਪ ਹੈ। ਪ੍ਰਦੀਪ ਜੀ, ਇਹ ਕਿੰਨੇ ਕੁ ਵਜੇ ਦਾ ਸਾਰਾ ਹਾਦਸਾ ਔਰ ਤੁਸੀਂ ਬੱਸ ਦੇ ਵਿੱਚ ਡਰਾਈਵਰ ਸੀਗੇ?
ਹਾਂਜੀ, ਮੈਂ ਡਰਾਈਵਰ ਹਾਂ ਜੀ ਪੰਜਾਬ ਰੋਡਵੇਜ਼ ਦਾ।
ਠੀਕ ਹੈ। ਠੀਕ ਹੈ। ਇਹ ਕਿਵੇਂ ਹਾਦਸਾ ਹੋਇਆ ਇਹ?
ਅਤੇ ਸਭ ਅਸੀਂ ਚੰਡੀਗੜ੍ਹ ਤੋਂ ਚੱਲੇ ਤੇ ਸੀ ਪੰਜ ਪੈਂਤੀ।
ਚੰਡੀਗੜ੍ਹ ਤੋਂ ਪੰਜ ਪੈਂਤੀ ਚੱਲੇ ਹੋ।
ਹਾਂਜੀ, ਹਿਸਾਰ ਜਾ ਰਹੇ ਅਤੇ ਆ ਇੱਥੇ ਫਤਿਹਪੁਰ ਪੈਂਦਾ ਜੀ ਸਾਈਡ, ਉੱਥੇ ਆ ਕੇ ਨਾ ਜੀ ਅਸੀਂ ਆਪਣੀ ਸਾਈਡ ਆ ਰਹੇ ਆ ਅਤੇ ਇੱਕ ਨਾਲ ਘੋੜਾ ਆ ਰਿਹਾ, ਤਾਂ ਮਤਲਬ ਉਹ ਸਮਾਣੇ ਕਣੀ ਤੋਂ ਜਾ ਰਿਹਾ ਤਾ, ਉਹ ਟਰਾਲਾ ਟਰਾਲਾ ਸੀਗਾ।
ਠੀਕ ਹੈ। ਠੀਕ ਹੈ। ਹਾਂਜੀ। ਹੂੰ। ਘੋੜਾ ਮਤਲਬ ਟਿੱਪਰ? ਠੀਕ ਹੈ। ਠੀਕ ਹੈ।
ਅਤੇ ਉਹਨੂੰ ਪਾਰ ਕਰਦੇ ਮਤਲਬ ਉਹਨੂੰ ਮੈਂ ਵੀ ਮਤਲਬ ਅਸੀਂ ਸਾਹਮਣੇ ਸਾਹਮਣੇ ਸੀਗੇ ਜੀ, ਮੈਂ ਸਮਾਣੇ ਕਣੀ ਨੂੰ ਆ ਰਿਹਾ, ਘੋੜਾ ਪਟਿਆਲੇ ਕਣੀ ਨੂੰ ਜਾ ਰਿਹਾ, ਉਹਦੇ ਪਿੱਛੇ ਟਿੱਪਰ ਤਾ।
ਹੂੰ। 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 ਹੂੰ।
ਉਹਨੇ ਟਿੱਪਰ ਵਾਲੇ ਨੇ ਬੱਸ ਦੇਖ ਵੀ ਲਈ ਹੈ ਇੱਕ ਵਾਰੀ, ਮੂੰਹ ਜਿਹਾ ਕੱਢ ਕੇ ਦੁਬਾਰੇ ਸਾਰਾ ਹੀ ਟਿੱਪਰ ਉਹ ਅੱਗੇ ਲੈ ਆਇਆ ਮੇਰੇ ਬੱਸ ਦੇ
ਸੜਕ 'ਤੇ।
ਹੂੰ ਹੂੰ
ਰੋਂਗ ਸਾਈਡ, ਉਹਨੂੰ ਓਵਰਟੇਕ ਕਰਨ ਦੇ ਚੱਕਰ 'ਚ।
ਠੀਕ ਹੈ।
ਉਹਨੂੰ ਬਚਾਉਂਦਾ ਬਚਾਉਂਦਾ ਭਰਾ, ਇੱਧਰਲੀ ਸਾਈਡ ਸਾਈਕਲ ਆ ਕਨੈਕਟਰ ਸਾਈਡ, ਉਹਨੂੰ ਵੀ ਬਚਾਇਆ ਵਿਚਾਰੇ ਨੂੰ ਬਹੁਤ ਔਖਾ ਥੋੜ੍ਹਾ ਜਿਹਾ।
ਹੂੰ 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 ਹੂੰ
ਮਤਲਬ ਟਿੱਪਰ ਵਾਲਾ ਨੇ ਜੇ ਕਿਤੇ ਮਾੜੀ ਜਿਹੀ ਵੀ ਬ੍ਰੇਕ ਮਾਰ ਲੈਂਦਾ ਜਾਂ ਉੱਥੇ ਜਿਸ ਤਰ੍ਹਾਂ ਉਹਨੇ ਦੇਖੀ ਤੀ ਗੱਡੀ, ਉੱਥੇ ਹੀ ਪਿੱਛੇ ਓਵਰਟੇਕ ਕਰਦਾ ਕਰਦਾ ਪਿੱਛੇ ਹੀ ਲਾ ਲੈਂਦਾ, ਉਹਦੇ ਕੁਛ ਨਹੀਂ ਹੋਣਾ ਤਾ।
ਹੂੰ
ਉਹਨੇ ਪਤੰਦਰ ਨੇ ਜਮਾਂ ਨਹੀਂ ਦੇਖਿਆ ਹੈਗਾ, ਨਾ ਬ੍ਰੇਕ ਲਾਈ ਨਾ ਕੁਛ ਕਰਿਆ ਹੈਗਾ। ਬਸ ਉਹਨੂੰ ਵੀ ਬਚਾਉਂਦਾ ਬਚਾਉਂਦਾ, ਸਾਈਕਲ ਵਾਲੇ ਨੂੰ ਬਚਾਉਂਦਾ ਬਚਾਉਂਦਾ ਪੂਰੀ ਗੱਡੀ ਮੈਂ ਆਪਣੀ ਕਨੈਕਟਰ ਸਾਈਡ ਖਿੱਚ ਲਈ।
ਅਤੇ ਕਿੰਨੇ ਕੁ ਸਵਾਰੀਆਂ ਲਗਭਗ ਜ਼ਖਮੀ ਹੋਈਆਂ ਨੇ?
ਸਵਾਰੀ ਕੋਈ ਨਹੀਂ ਚੱਕਦਾ,
ਅੱਛਾ, ਉੱਥੇ ਦੱਸਿਆ ਜਾ ਰਿਹਾ ਨਾ ਮਤਲਬ ਕਿ ਉੱਥੇ
ਇੰਨੀ ਮਤਲਬ ਗੱਡੀ ਤੇਜ਼ ਨਹੀਂ ਸੀਗੀ ਜੀ।
ਨਹੀਂ, ਉੱਥੇ ਲੋਕ ਦੱਸ ਰਹੇ ਨੇ ਵੀ ਮਾਮੂਲੀ ਮੋਟੇ ਜਿਹੜੇ ਸੱਟਾਂ ਜ਼ਰੂਰ ਆਈਆਂ ਨੇ ਸਵਾਰੀਆਂ ਦੇ।
ਉਹ ਮੈਂ ਕਹਿ ਨਹੀਂ ਸਕਦਾ, ਬਾਕੀ ਇਸ ਟਾਈਮ ਮੈਨੂੰ ਉੱਥੇ ਕੋਈ ਨਹੀਂ, ਮੈਂ ਤਾਂ ਆਪ ਲੈ ਕੇ ਆਏ ਜੀ ਹੁਣ ਤਾਂ। ਅਤੇ ਇਹੋ ਜਿਹਾ ਕੋਈ ਨਹੀਂ, ਮਤਲਬ ਸਵਾਰੀ ਤੱਕ ਤਾਂ ਕੋਈ ਉਹ ਨਹੀਂ ਮੇਰੇ ਕੋਲ। ਜਿਹੜੇ ਹਿਸਾਬ ਨਾਲ ਵੀਡੀਓ ਦੇਖਿਆ, ਉਹ ਵੀ ਅੱਗੇ ਅੱਗੇ ਗੱਡੀ ਮੇਰੇ ਵਾਲੀ ਸਾਈਡ ਹੀ ਲੱਗੀ ਹੈ ਜਾ ਕੇ।
ਕਨੈਕਟਰ ਦੀ ਕੀ ਹਾਲਤ?
ਕਨੈਕਟਰ ਵੀ ਠੀਕ ਹੈ ਜੀ, ਉਹ ਮੇਰੇ ਨਾਲ ਹੀ ਬੈਠਿਆ ਤਾ ਪਿੱਛੇ, ਉਹ ਵੀ ਠੀਕ ਹੈ। ਅਤੇ ਮਤਲਬ ਬ੍ਰੇਕ ਵੀ ਲਾਈ ਹੈ ਮੈਨੇ, ਬ੍ਰੇਕ ਲਾਉਂਦੇ ਲਾਉਂਦੇ ਜੋ ਕਨੈਕਟਰ ਸਾਈਡ ਖਿੱਚੀ ਆ, ਉਹਦਾ ਟਰੱਕ ਦਾ ਜਿਹੜਾ ਮਤਲਬ ਪੂਰਾ ਟਿੱਪਰ ਬਚਾ ਤਾਂ ਲਿੱਤਾ ਤਾ, ਉਹਨੇ ਪਤੰਦਰ ਨੇ ਕੱਟ ਮਾਰਿਆ ਬਾਅਦ 'ਚ। ਉਹ ਕੱਟ ਮਾਰਨ ਦੀ ਵਜ੍ਹਾ ਨਾਲ ਡਾਲਾ ਘੁੰਮਿਆ ਜਿਸ ਟਾਈਮ ਉਹਦਾ, ਉਹ ਵੱਜਿਆ ਕੇ ਖੁੰਝੇ 'ਚ, ਤਾਂ ਤਾਂ ਸਿੱਧਾ ਸਿੱਧਾ ਨਿਕਲ ਜਾਂਦਾ।
ਠੀਕ, ਕੱਟ ਮਾਰਨ ਦੀ ਵਜ੍ਹਾ ਨਾਲ ਹੋਇਆ। ਠੀਕ
ਵੈਸੇ ਵੀ ਇਹ ਸਿੰਗਲ ਤਾਂ ਰੋਡ ਹੈ ਜੀ।
ਠੀਕ ਹੈ।
ਉਹਨੇ
ਐਸਟੀਮੇਟ ਕੋਈ ਕਿੰਨੇ ਕੁ ਬੱਸਾਂ ਸੀਗੀਆਂ ਉਸ ਬੱਸ ਦੇ ਵਿੱਚ?
ਸਵਾਰੀਆਂ।
ਸਵਾਰੀਆਂ ਸਭ ਹੋਣੀਆਂ ਮੇਰੇ ਖਿਆਲ ਬਵੰਜਾ ਸੀਟਾਂ ਹੋਣੀਆਂ, ਤਿੰਨ ਚਾਰ ਸੀਟਾਂ ਘੱਟ ਸੀਗੀਆਂ, ਬਾਕੀ ਭਰੀ ਵੀ ਸੀ ਗੱਡੀ।
ਠੀਕ ਹੈ, ਤੁਸੀਂ ਪਟਿਆਲੇ ਤੋਂ ਲੈ ਕੇ ਆ ਰਹੇ ਸੀ?
ਮੈਂ ਚੰਡੀਗੜ੍ਹ ਤੋਂ,
ਅੱਛਾ, ਠੀਕ।
ਮੈਂ ਖੁਦ।
ਬਈ ਮਤਲਬ ਕਿ ਬੱਸ ਚੰਡੀਗੜ੍ਹ ਤੋਂ ਆ ਰਹੀ ਪਰ ਪਟਿਆਲੇ ਤੋਂ ਸਵਾਰੀਆਂ ਲਈਆਂ ਹੋਣੀਆਂ ਨਾ?
ਹਾਂ, ਵੈਸੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਡੇ ਕਰਦੇ ਆਉਂਦੇ ਆਪਾਂ
ਠੀਕ ਹੈ।
ਕਿਹੜੇ ਡਿਪੂ ਦੀ ਬੱਸ ਹੈ ਇਹ?
ਚੰਡੀਗੜ੍ਹ।
ਚੰਡੀਗੜ੍ਹ ਡਿਪੂ।